ਜੀ।
ਬੀਬੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਕੀ ਹਾਲ, ਠੀਕ ਠਾਕ ਜੀ?
ਬਹੁਤ ਚੜ੍ਹਦੀ ਕਲਾ।
ਇੱਕ ਦੱਸੋ ਜੀ, ਸੁਖਬੀਰ ਜੀ ਦੁਬਾਰਾ ਪ੍ਰਧਾਨ ਬਣਾਤੇ ਜੀ, ਆਪਣੀ ਭਰਤੀ ਦਾ ਕੀ ਬਣੂ ਫਿਰ?
ਤੁਸੀਂ ਬਣਾਏ ਹੋਣੇ ਆ।
ਆਪਣੀ ਭਰਤੀ ਦਾ ਕੀ ਬਣੂਗਾ ਜੀ?
ਤੁਸੀਂ ਬਣਾਏ ਹੋਣੇ ਆ।
ਅਸੀਂ ਤਾਂ ਬਣਾਏ ਆ ਜੀ ਆਪਣੀ ਭਰਤੀ ਦਾ।
ਅਸੀਂ ਥੋੜਾ ਬਣਾਏ ਆ।
ਹਾਂਜੀ।
ਆਪਣੀ ਭਰਤੀ ਹੋ ਰਹੀ ਹੈ, ਫਿਕਰ ਨਾ ਕਰੋ।
ਨਹੀਂ ਤੇ ਉਹਦਾ ਕੀ ਬਣੂਗਾ ਜੀ?
ਆਪਾਂ ਅਕਾਲੀ ਦਲ ਬਣਾਵਾਂਗੇ।
ਕਿਹੜਾ?
ਇਹ ਭਗੌੜਾ ਦਲ ਹੈ ਸਾਡਾ, ਅਕਾਲੀ ਦਲ ਹੋਏਗਾ।
ਤੁਹਾਡਾ ਭਗੌੜਾ ਜੀ?
ਨਹੀਂ, ਇਹ ਭਗੌੜਾ ਦਲ ਹੈ।
ਨਹੀਂ ਤੇ ਜੇ ਤੁਹਾਨੂੰ ਕਮ- ਗੁਰਦੁਆਰੇ ਕਮੇਟੀ ਦਾ ਪ੍ਰਧਾਨ ਬਣਾਉਣ ਦੇ ਫੇਰ ਜੀ? ਫੇਰ ਕਿਹੜਾ ਫੇਰ ਕਿਹੜਾ ਬਣ ਫੇਰ ਕਿਹੜਾ ਭਗੌੜਾ ਬਣਨਾ ਸੀਗਾ ਜੀ?
ਕਿਉਂ ਮੈਂ ਬਣਦਾ ਹੀ ਨਹੀਂ ਇਹਨਾਂ ਦੇ ਕਹਿਣ ਤੇ। ਨਹੀਂ, ਮੈਂ ਤੇ ਉਹਨਾਂ ਦੇ ਕਹਿਣ ਤੇ ਬਣਦੀ ਨਹੀਂ ਸੀ, ਉਹਦੇ ਬਣਾਉਂਦੇ ਸੀ।
ਨਹੀਂ ਜੀ, ਤੁਸੀਂ ਦਸ ਸਾਲ ਮੌਜਾਂ ਕਰਕੇ ਬੀਬੀ ਜੀ ਵੇਖ ਲਓ ਕਿੰਨਾ ਉਲਝਣ ਪਿਆ ਨਾ, ਕਿੰਨੀ ਐਸ਼ ਕੀਤੀ, ਤੇ ਹੁਣ ਆਪਾਂ ਐਂ ਕਰੀ ਜਾਂਦੇ ਆ ਜੀ।
ਕੀ ਐਸ਼ ਕੀਤੀ?
ਬਹੁਤ ਅਹੁਦੇ ਰਹੇ ਤੁਹਾਡੇ ਕੋਲ ਜੀ, ਕਿੰਨੇ ਵਾਰੀ ਇਲੈਕਸ਼ਨ ਲੜੇ ਤੁਸੀਂ?
ਕੀ ਐਸ਼ ਕੀਤੀ ਮੈਨੂੰ ਦੱਸੋ ਪਹਿਲਾਂ। ਨਹੀਂ ਨਹੀਂ, ਜੇ ਮੈਂ ਬਣਦੀ ਰਹੀ, ਕੰਮ ਨਹੀਂ ਕੀਤਾ।
ਨਹੀਂ, ਕੰਮ ਤਾਂ ਫਿਰ ਪਾਰਟੀ ਦਾ ਹੀ ਕਰਨਾ ਸੀ ਨਾ ਜੀ, ਪਾਰਟੀ ਦਾ ਹੀ ਕਰਨਾ ਸੀ ਨਾ ਜੀ।
ਕਿਸੇ ਪਿਓ ਦੀ ਹੈ ਪ੍ਰਧਾਨਗੀ? ਕਿਸੇ ਦੇ ਪਿਓ ਦੀ ਪ੍ਰਧਾਨਗੀ ਹੈ? ਪਾਰਟੀ ਕਿਸੇ ਦੇ ਪਿਓ ਦੀ ਹੈ?
ਉਹੀ ਤਾਂ ਮੈਂ ਕਹਿੰਦਾ, ਕਿਸੇ ਦੀ ਪਿਓ ਦੀ ਥੋੜਾ ਜੀ ਇਹ ਵੀ ਜਿਹੜੇ ਆਈ ਵਾਰੀ ਆਪਾਂ ਨੂੰ ਮਿਲੇ।
ਮੈਂ ਪਾਰਟੀ 'ਚ ਕੰਮ ਕੀਤਾ। ਨਹੀਂ, ਫਿਰ ਉਹ ਪਿਓ ਦੀ ਨਾ ਨਾ ਬਣਾਉਣ, ਉਹ ਪਿਓ ਦੀ ਨਾ ਨਾ ਬਣਾਉਣ, ਉਹ ਸਾਰੇ ਨੂੰ ਬਰਾਬਰ ਸਮਝਣ।
ਉਹੀ ਤਾਂ ਕਹਿੰਦਾ ਫਿਰ ਜੇ ਮੈਂ ਮੈਂ ਉਹੀ ਤਾਂ ਕਹਿੰਦਾ ਨਾ, ਜੇ ਪਿਓ ਦੀ ਤਾਂ ਆਈ ਵਾਰੀ ਆਪਾਂ ਨਹੀਂ ਨਾ ਬਣ ਸਕਦੇ, ਫਿਰ ਹੋਰ ਵੀ ਬਣ ਸਕਦਾ ਕੋਈ ਜੀ।
ਨਹੀਂ ਬਣ ਜੇ, ਬੜੇ ਬੜੇ ਬਣ ਗਿਆ, ਠੀਕ ਹੈ।
ਆਪਾਂ ਤਾਂ ਪਿਓ ਦੀ ਸਮਝ ਕੇ ਬਹਿ ਗਏ ਸੀ ਵੀ ਆਈ ਵਾਰੀ ਆਪਾਂ ਨੂੰ ਹੀ ਬਣਾਉਣਾ।
ਨਹੀਂ, ਅਸੀਂ ਤਾਂ ਕੋਈ ਨਹੀਂ ਕਹਿੰਦੇ।
ਤਾਂ ਹੀ ਗੁੱਸੇ ਹੋਏ ਆ ਜੀ ਤੁਸੀਂ।
ਤੇ ਤੈਨੂੰ ਕੋਈ ਤਕਲੀਫ ਹੋਈ ਹੈ ਕਿ ਪ੍ਰਧਾਨ ਬਣਦਾ?
ਆ ਚਰਨ ਚੰਦੂ ਮਾਜਰਾ ਵੇਖ ਲਓ ਤੁਸੀਂ, ਚੰਦੂ ਮਾਜਰਾ ਕਿੰਨੇ ਇਲੈਕਸ਼ਨ ਲੜੇ ਆ ਜੀ? ਪੰਦਰਾਂ ਸੋਲਾਂ ਇਲੈਕਸ਼ਨ ਲੜੇ ਹੋਣਗੇ।
ਤੁਹਾਨੂੰ ਬਾਦਲ ਦੇ ਪ੍ਰਧਾਨ ਬਣਨ ਦੀ ਤਕਲੀਫ ਹੋਈ ਹੈ ਕਿ ਖੁਸ਼ੀ ਹੋਈ ਹੈ?
ਸਾਨੂੰ ਖੁਸ਼ੀ ਹੋਈ ਹੈ ਜੀ ਸੂਚੀ, ਮੈਂ ਤਾਂ ਤੁਹਾਨੂੰ ਹੌਸਲਾ ਦੇਣ ਲਈ ਤੁਹਾਨੂੰ ਹੌਸਲਾ ਦੇਣ ਲਈ ਕੀਤਾ ਸੀ ਫੋਨ ਮੈਂ ਤਾਂ ਜੀ।
ਤਾਂ ਚੱਲ ਵਧਾਈਆਂ ਤੈਨੂੰ, ਬਸ ਠੀਕ ਹੈ। ਨਹੀਂ ਨਹੀਂ, ਉਹ ਮੈਨੂੰ ਕੋਈ ਮੇਰੀ ਨਾ ਚਿੰਤਾ ਕਰ, ਤੂੰ ਆਪਣਾ ਧਿਆਨ ਰੱਖ।
ਮੈਂ ਕਿਹਾ ਮਨ ਮਨ ਦੁਖੀ ਹੋਊਗਾ ਤੁਹਾਡਾ ਜੀ।
ਇਹ ਤਾਂ।